ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਸਵੇਰੇ ਇਸ਼ਨਾਨ ਕਰਨ ਤੋਂ ਪਹਿਲਾਂ ਪਹਿਲਾਂ ਆ ਇੱਕ ਕੰਮ ਜ਼ਰੂਰ ਕਰਨਾ, ਤਾਂ ਦੇਖਣਾ ਇਹ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਚੰਗਾ ਚੰਗਾ ਹੋਣਾ ਸ਼ੁਰੂ ਹੋ ਜਾਵੇਗਾ। ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ, ਚਿੰਤਾਵਾਂ ਦੂਰ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਸਾਡੀ ਜ਼ਿੰਦਗੀ ਵਿੱਚ ਇੱਕ ਚੰਗਾ ਬਦਲਾਵ ਆਵੇਗਾ, ਭਾਵ ਕਿ ਤੰਦਰੁਸਤੀ, ਤਰੱਕੀ ਸਾਡੀ ਜ਼ਿੰਦਗੀ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ। ਤੇ ਫਿਰ ਉਹ ਕਿਹੜਾ ਕੰਮ ਆ, ਕਿੰਝ ਆਪਾਂ ਕਰਨਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਹਮੇਸ਼ਾ ਗੱਲ ਕਰਦੇ ਹੁੰਨੇ ਆ ਕਿ ਸਾਨੂੰ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ, amritvela ਦੇ ਵਿੱਚ ਉੱਠਣਾ ਚਾਹੀਦਾ ਹੈ, ਕਿਉਂਕਿ ਸਾਡੇ ਸੰਤ ਮਹਾਂਪੁਰਖ ਵੀ ਸਾਨੂੰ ਇਹੋ ਗੱਲ ਸਮਝਾਉਂਦੇ ਆ ਕਿ amritvela ਉੱਠਣ ਵਾਲੇ ਮਨੁੱਖਾਂ ਦੀ ਜ਼ਿੰਦਗੀ ਲੇਟ ਉੱਠਣ ਵਾਲੇ ਮਨੁੱਖਾਂ ਦੇ ਨਾਲੋਂ ਵੱਖ ਹੁੰਦੀ ਆ। ਉਹਨਾਂ ਦੇ ਮੁਕਾਬਲੇ ਉਹ ਜ਼ਿਆਦਾ ਤੰਦਰੁਸਤ, ਜ਼ਿਆਦਾ ਖੁਸ਼ ਰਹਿੰਦੇ ਆ ਤੇ ਆਪਣੇ ਕੰਮਾਂ ਕਾਰਾਂ ਨੂੰ ਵੀ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਬੇੜ ਲੈਂਦੇ ਆ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਦੀ ਉਲਝਣ, ਪਰੇਸ਼ਾਨੀ ਘੱਟ ਜਾਂਦੀ ਆ। ਭਾਵ ਕਿ ਜੇਕਰ ਸਾਡੇ ਦਿਨ ਦੀ ਸ਼ੁਰੂਆਤ ਹੀ ਵਧੀਆ ਹੁੰਦੀ ਆ ਤਾਂ ਸਾਡਾ ਪੂਰਾ ਦਿਨ ਵਧੀਆ ਬੀਤਦਾ ਹੈ। ਇਸੇ ਕਰਕੇ ਹੀ ਸੰਤ ਮਹਾਂਪੁਰਖ ਜੀ ਕਹਿੰਦੇ ਨੇ ਕਿ ਸਵੇਰੇ ਉੱਠਦਿਆਂ ਸਾਰ ਇਸ਼ਨਾਨ ਕਰਕੇ gurbani ਦਾ ਪਾਠ ਕਰਨਾ ਚਾਹੀਦਾ ਹੈ, gurbani ਦਾ ਗਿਆਨ ਹਾਸਿਲ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਗੁਰੂ ਦੀ ਮੱਤ ਲੈ ਕੇ ਆਪਣੀ ਜ਼ਿੰਦਗੀ ਦੇ ਦਿਨ ਭਰ ਦੇ ਸਾਰੇ ਕੰਮਕਾਰ ਸਹੀ ਤਰੀਕੇ ਦੇ ਨਾਲ ਕਰ ਪਾਈਏ। ਪਰ ਫਿਰ ਵੀ ਸਾਡੇ ਵਿੱਚੋਂ ਬਹੁਤੇ ਮਨੁੱਖ ਅਜਿਹੇ ਨੇ ਜੋ ਕਹਿ ਦਿੰਦੇ ਆ ਵੀ ਅਸੀਂ amritvela ਦੇ ਵਿੱਚ ਵੀ ਉੱਠਦੇ ਹਾਂ, ਉੱਠ ਕੇ ਇਸ਼ਨਾਨ ਵੀ ਕਰਦੇ ਹਾਂ, ਇਸ਼ਨਾਨ ਕਰਨ ਤੋਂ ਬਾਅਦ gurbani ਦਾ ਪਾਠ ਵੀ ਕਰਦੇ ਹਾਂ, ਪਰ ਫਿਰ ਵੀ ਮਨ ਸਾਰਾ ਦਿਨ ਉਲਝਣਾਂ ਪਰੇਸ਼ਾਨੀਆਂ ਦੇ ਵਿੱਚ ਪਿਆ ਰਹਿੰਦਾ ਹੈ। ਮਨ ਦਾ ਕਾਹਲਾਪਨ ਖਤਮ ਨਹੀਂ ਹੁੰਦਾ, ਮਨ ਪਰੇਸ਼ਾਨ ਰਹਿੰਦਾ ਹੈ, ਚਿੰਤਾ ਦੇ ਵਿੱਚ ਘਿਰਿਆ ਰਹਿੰਦਾ ਹੈ। ਤਾਂ ਇੰਜ ਸਾਡੇ ਨਾਲ ਕਿਉਂ ਹੁੰਦਾ ਹੈ? ਤਾਂ ਇਹਦਾ ਹੱਲ ਮਹਾਂਪੁਰਖ ਜੀ ਦੱਸਦੇ ਹੋਏ ਕਹਿੰਦੇ ਨੇ ਕਿ ਦੇਖੋ, ਜੇਕਰ gurbani ਦਾ ਪਾਠ ਕਰਦਿਆਂ ਹੋਇਆਂ ਵੀ ਸਾਡਾ ਮਨ ਸ਼ਾਂਤ ਨਹੀਂ ਹੈ, ਸਾਡਾ ਮਨ ਟਿਕਾਣੇ ਤੇ ਨਹੀਂ ਆ, ਅਜੇ ਵੀ ਭਟਕ ਰਿਹਾ ਹੈ, ਤਾਂ ਉਹਦਾ ਵੱਡਾ ਕਾਰਨ ਕੀ ਆ?
ਕਿ ਅਸੀਂ ਜਦੋਂ ਸਵੇਰੇ ਉੱਠ ਕੇ gurbani ਦਾ ਪਾਠ ਕਰਨ ਬੈਠੇ ਤਾਂ ਪਾਠ ਦੇ ਵਿੱਚ ਮਨ ਹੀ ਨਹੀਂ ਜੁੜਿਆ। ਜਦੋਂ ਪਾਠ ਕਰਨਾ ਸ਼ੁਰੂ ਕੀਤਾ, ਜਾਂ ਤਾਂ ਮਨ ਦੇ ਵਿੱਚ ਅਤੀਤ ਦੀਆਂ ਘਟਨਾਵਾਂ ਚੱਲਦੀਆਂ ਰਹਿੰਦੀਆਂ ਨੇ, ਜਾਂ ਫਿਰ ਬਹੁਤਾ ਦੂਰ ਨਹੀਂ ਤਾਂ ਪਿਛਲੇ ਬੀਤੇ ਦਿਨ ਦੀਆਂ, ਕਿ ਪਿਛਲੇ ਦਿਨ ਦੇ ਵਿੱਚ ਕੀ ਕੀ ਕੰਮ ਮੈਂ ਕੀਤੇ ਨੇ, ਕੀ ਮੇਰੇ ਤੋਂ ਗਲਤੀਆਂ ਹੋਈਆਂ, ਕੀ ਚੰਗੇ ਕੰਮ ਕੀਤੇ, ਉਹ ਪਿਛਲੇ ਦਿਨ ਦੀਆਂ ਸਾਰੀਆਂ ਹੀ ਘਟਨਾਵਾਂ ਚੱਲਦੀਆਂ ਨੇ। ਜਾਂ ਫਿਰ ਜੋ ਅੱਜ ਦਾ ਇਹ ਸੋਹਣਾ ਦਿਨ ਚੜ੍ਹਿਆ ਹੈ, ਇਹ ਦਿਨ ਭਰ ਦੀਆਂ ਗੱਲਾਂ ਮਨ ਵਿੱਚ ਚੱਲਦੀਆਂ ਰਹਿੰਦੀਆਂ ਨੇ ਕਿ ਅੱਜ ਮੈਂ ਆਹ ਕੰਮ ਕਰਨੇ ਆ, ਇੱਥੇ ਜਾਣਾ ਹੈ, ਇਹਨੂੰ ਮਿਲਣਾ ਹੈ। ਭਾਵ ਕਿ ਅੱਜ ਪੂਰੇ ਦਿਨ ਦੀ ਜੋ ਵੀ ਵਿਉਂਤਬੰਦੀ ਕੀਤੀ ਸੀ ਉਹ ਮਨ ਦੇ ਵਿੱਚ ਚੱਲਦੀ ਰਹਿੰਦੀ ਆ। ਜਾਂ ਫਿਰ ਕਈ ਵਾਰ ਚੰਗੇ ਜਾਂ ਫਿਰ ਬਹੁਤ ਮਾੜੇ ਖਿਆਲ ਮਨ ਦੇ ਵਿੱਚ ਆਉਂਦੇ ਰਹਿੰਦੇ ਨੇ, ਜਿਨ੍ਹਾਂ ਬਾਰੇ ਸਾਨੂੰ ਕੋਈ ਚਿੱਤ ਚੇਤਾ ਵੀ ਨਹੀਂ ਹੁੰਦਾ। ਸਾਡਾ ਮਨ ਸਾਨੂੰ ਕਿਤੇ ਦੂਰ ਦੀਆਂ ਸੈਰਾਂ ਦੇ ਉੱਤੇ ਲੈ ਜਾਂਦਾ ਹੈ ਤੇ ਇਹਦਾ ਨਤੀਜਾ ਕੀ ਨਿਕਲਦਾ ਹੈ? gurbani ਦਾ ਪਾਠ ਕਰਨ ਬੈਠੇ ਉਦੋਂ ਦਾ ਤਾਂ ਸਾਨੂੰ ਪਤਾ ਹੈ ਕਿ ਅਸੀਂ ਪਾਠ ਦੀ ਸ਼ੁਰੂਆਤ ਕੀਤੀ, ਪਰ ਕਦੋਂ ਪਾਠ ਸੰਪੂਰਨ ਹੋ ਗਿਆ ਪਤਾ ਹੀ ਨਹੀਂ ਲੱਗਦਾ। ਤੇ ਫਿਰ ਜਦੋਂ gurbani ਦੇ ਪਾਠ ਵਿੱਚ ਸਾਡਾ ਮਨ ਹੀ ਨਹੀਂ ਜੁੜਿਆ ਤਾਂ ਫਿਰ ਸਾਡਾ ਮਨ ਸ਼ਾਂਤ ਕਿੰਜ ਹੋਵੇਗਾ? ਕਿਉਂਕਿ gurbani ਦਾ ਪਾਠ ਤਾਂ ਆਪਾਂ ਇਸ ਕਰਕੇ ਕਰਦੇ ਹਾਂ ਨਾ ਕਿ ਸਾਡੇ ਮਨ ਨੂੰ gurbani ਦਾ ਗਿਆਨ ਮਿਲੇ, ਸਾਨੂੰ ਸਾਡੇ ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ ਮਿਲੇ, ਤਾਂ ਜੋ ਅਸੀਂ ਪੂਰੇ ਦਿਨ ਦੇ ਕੰਮਾਂ ਕਾਰਾਂ ਨੂੰ ਕਰ ਸਕੀਏ। ਪਰ ਜਦੋਂ ਮਨ ਟਿਕਿਆ ਹੀ ਨਹੀਂ, ਸਾਡੇ ਮਨ ਦੇ ਵਿੱਚ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਤਾਂ ਫਿਰ ਮਨ ਨੇ ਸਾਰਾ ਦਿਨ ਅਸ਼ਾਂਤ ਹੀ ਰਹਿਣਾ ਹੈ। ਕਿਉਂਕਿ ਜਿਹੜੀਆਂ ਚੀਜ਼ਾਂ ਤੋਂ ਬਚਣ ਦੇ ਲਈ ਅਸੀਂ gurbani ਦਾ ਪਾਠ ਕੀਤਾ ਸੀ, ਉਹ ਗੱਲਾਂ ਬਾਤਾਂ ਤਾਂ ਪਾਠ ਕਰਦਿਆਂ ਹੋਇਆਂ ਵੀ ਸਾਡੇ ਮਨ ਦੇ ਵਿੱਚ ਹੀ ਚੱਲ ਰਹੀਆਂ ਸੀ, ਤਾਂ ਫਿਰ ਉਹਨਾਂ ਨੇ ਤਾਂ ਆਪਣਾ ਪ੍ਰਭਾਵ ਸਾਡੇ ਉੱਤੇ ਪਾ ਹੀ ਲਿਆ ਤੇ ਉਹ ਪ੍ਰਭਾਵ ਫਿਰ ਸਾਰਾ ਦਿਨ ਹੀ ਸਾਡੇ ਮਨ ਦੇ ਉੱਤੇ ਰਹਿੰਦਾ ਹੈ। ਇਸ ਕਰਕੇ ਇੱਥੇ ਮਹਾਂਪੁਰਖ ਜੀ ਸਾਨੂੰ ਕਹਿੰਦੇ ਨੇ ਕਿ ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਆ ਨਾ, ਉੱਠਦਿਆਂ ਸਾਰ ਆਪਣੇ ਮਨ ਨੂੰ ਕਾਬੂ ਦੇ ਵਿੱਚ ਕਰਨਾ ਹੈ। ਇਹ ਨਹੀਂ ਕਿ ਉੱਠੇ, ਜਲਦੀ ਜਲਦੀ ਇਸ਼ਨਾਨ ਕੀਤਾ ਤੇ gurbani ਦਾ ਪਾਠ ਕਰਨ ਬੈਠ ਗਏ, ਫਿਰ ਆਪਣੇ ਕੰਮਾਂ ਧੰਦਿਆਂ ਦੇ ਲੱਗ ਕੇ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਜਦੋਂ ਸਾਡੀ ਅੱਖ ਖੁੱਲ੍ਹਦੀ ਆ, ਬਿਸਤਰ ਦੇ ਉੱਤੇ ਲੰਮੇ ਪਿਆਂ ਹੋਇਆਂ ਭਾਵੇਂ ਆਪਣੇ ਬਿਸਤਰ ਦੇ ਉੱਪਰ ਬੈਠ ਕੇ ਕੁਝ ਦੇਰ ਤੱਕ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰੋ, ਜਾਂ ਫਿਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ, ਜਾਂ moolmanter ਜੀ ਦਾ ਜਾਪ ਕਰ ਲਓ। ਇਹ ਬਿਨਾਂ ਨਹਾਤਿਆਂ, ਬਿਨਾਂ ਮੂੰਹ ਧੋਤਿਆਂ ਹੀ ਆਪਣੇ ਬਿਸਤਰ ਦੇ ਉੱਪਰ ਬੈਠ ਕੇ ਹੀ ਆਪਾਂ ਇਸ ਤਰ੍ਹਾਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਕਿਉਂਕਿ ਜੇ ਉੱਠਦਿਆਂ ਸਾਰ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ ਤਾਂ ਸਾਰਾ ਦਿਨ ਹੀ ਜੁੜਿਆ ਰਹੇਗਾ।
ਤੇ ਸਾਰਾ ਦਿਨ ਸ਼ਾਂਤ ਰਹੇਗਾ। ਪਰ ਜੇਕਰ ਸਵੇਰੇ ਉੱਠਦਿਆਂ ਸਾਰ ਪਹਿਲਾਂ ਵਿਚਾਰ ਹੀ ਅਸੀਂ ਆਪਣੇ ਮਨ ਨੂੰ ਚਿੰਤਾ ਦੇ ਦਿੱਤੀ, ਆਪਣੇ ਕੰਮਕਾਰ ਦੇ ਬੋਝ ਆਪਣੇ ਮਨ ਦੇ ਉੱਤੇ ਪਾ ਲਏ, ਤਾਂ ਫਿਰ ਸਾਰਾ ਦਿਨ ਟਿਕਾਣੇ ਨਹੀਂ ਆਉਂਦਾ ਸਾਡਾ ਮਨ। ਉੱਠਦਿਆਂ ਸਾਰ, ਅੱਖਾਂ ਖੋਲ੍ਹਦਿਆਂ ਸਾਰ ਪਹਿਲਾ ਸ਼ਬਦ ਸਾਡੇ ਮੂੰਹ ਵਿੱਚੋਂ ਨਿਕਲਣਾ ਚਾਹੀਦਾ ਹੈ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਤੇਰਾ ਹੀ ਆਸਰਾ। ਫਿਰ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰ ਲਈਏ, moolmanter ਜੀ ਦਾ ਜਾਪ ਕਰ ਲਈਏ ਤੇ ਉਸ ਤੋਂ ਬਾਅਦ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਹੈ। ਬਿਸਤਰ ਦੇ ਉੱਪਰ ਬੈਠਿਆਂ ਹੋਇਆਂ ਵਾਹਿਗੁਰੂ ਜੀ ਦਾ ਇੱਕ ਇੱਕ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਇਹ ਸੋਹਣਾ ਸਰੀਰ ਦਿੱਤਾ ਜਿਹਦੇ ਨਾਲ ਮੈਂ ਆਪਣੇ ਸਾਰੇ ਹੀ ਕੰਮਕਾਰ ਖੁਦ ਕਰ ਸਕਦਾ ਹਾਂ। ਮੈਂ ਕਿਸੇ ਦਾ ਕਿਸੇ ਵੀ ਚੀਜ਼ ਦੇ ਲਈ ਮੁਹਤਾਜ ਨਹੀਂ ਹਾਂ। ਮੈਂ ਆਪਣੀ ਮਰਜ਼ੀ ਦੇ ਨਾਲ ਕਿਤੇ ਆ ਜਾ ਸਕਦਾ ਹਾਂ, ਆਪਣੀ ਮਰਜ਼ੀ ਦੇ ਫੈਸਲੇ ਕਰ ਸਕਦਾ ਹਾਂ, ਮਰਜ਼ੀ ਦੇ ਨਾਲ ਖਾ ਪੀ ਸਕਦਾ ਹਾਂ। ਇਹ ਜੋ ਤੁਸੀਂ ਮੈਨੂੰ ਸੋਹਣਾ ਸਰੀਰ ਦਿੱਤਾ ਹੈ ਨਾ, ਇਹਦੇ ਲਈ ਆਪ ਜੀ ਦਾ ਧੰਨਵਾਦ। ਇਹ ਸੋਹਣਾ ਘਰ-ਬਾਰ ਮੈਨੂੰ ਦਿੱਤਾ, ਸੋਹਣਾ ਪਰਿਵਾਰ ਦਿੱਤਾ, ਉਹਦੇ ਲਈ ਧੰਨਵਾਦ। amritvela ਉੱਠਣ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ amritvela ਦੇ ਵਿੱਚ ਉੱਠਣ ਦੀ ਹਿੰਮਤ ਬਖਸ਼ੀ ਆ, ਉਹਦੇ ਲਈ ਧੰਨਵਾਦ, ਕਿਉਂਕਿ ਹਰ ਇੱਕ ਬੰਦਾ amritvela ਦੇ ਵਿੱਚ ਨਹੀਂ ਉੱਠ ਸਕਦਾ। ਜੇਕਰ ਅਸੀਂ amritvela ਦੇ ਵਿੱਚ ਉੱਠ ਰਹੇ ਹਾਂ ਤਾਂ ਇਹ ਬਹੁਤ ਹੀ ਵੱਡੀ ਗੱਲ ਆ। ਇਹ ਆਪਣੇ ਆਪ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਆ, ਬਰਕਤ ਆ ਸਾਡੇ ਉੱਤੇ ਕਿ ਸਾਨੂੰ amritvela ਮਿਲਿਆ ਹੈ। ਨਹੀਂ ਤੇ amritvela ਉੱਠਣ ਦੇ ਲਈ ਕਈ ਲੋਕ ਬਹੁਤ ਯਤਨ ਕਰਦੇ ਨੇ, ਪਰ ਉਹਨਾਂ ਕੋਲੋਂ ਉੱਠਿਆ ਨਹੀਂ ਜਾਂਦਾ। amritvela ਉੱਠਣਾ ਸਵੇਰੇ ਉੱਠ ਕੇ ਇੱਕ ਆਪਣੇ ਆਪ ਦੇ ਨਾਲ, ਆਪਣੀ ਨੀਂਦ ਦੇ ਨਾਲ ਯੁੱਧ ਕਰਨ ਦੇ ਬਰਾਬਰ ਹੁੰਦਾ ਹੈ। ਇਸੇ ਹੀ ਤਰ੍ਹਾਂ ਜਦੋਂ ਆਪਾਂ ਇਕੱਲੀ ਇਕੱਲੀ ਚੀਜ਼ ਦਾ ਸ਼ੁਕਰਾਨਾ ਕਰਾਂਗੇ, amritvela ਦੇ ਲਈ ਸ਼ੁਕਰਾਨਾ ਕਰਾਂਗੇ, ਤਾਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਣਾ ਹੈ। ਫਿਰ ਮਾਲਕ ਦਾ ਸ਼ੁਕਰਾਨਾ ਕਰਕੇ ਹੀ ਪੈਰ ਬਿਸਤਰੇ ਤੋਂ ਥੱਲੇ ਲਾਉਣਾ ਹੈ। ਫਿਰ ਇਸ਼ਨਾਨ ਕਰਨਾ ਤੇ ਇਸ਼ਨਾਨ ਕਰਦਿਆਂ ਹੋਇਆਂ ਵੀ ਇਹ ਨਹੀਂ ਹੈ ਕਿ ਮਨ ਦੇ ਵਿੱਚ ਕਈ ਕੁਝ ਚੱਲਦਾ ਹੋਵੇ। ਉੱਠਦਿਆਂ ਸਾਰ ਕੰਮਾਂ ਕਾਰਾਂ ਦਾ ਮੋਹ ਪਾ ਲੈਣਾ ਤੇ ਵਾਰ-ਵਾਰ ਟਾਈਮ ਵੱਲ ਵੇਖੀ ਜਾਣਾ ਕਿ ਕਿੰਨਾ ਕੁ ਟਾਈਮ ਹੋ ਗਿਆ। ਫਿਰ ਇਸ ਤਰ੍ਹਾਂ ਮਨ ਦਾ ਕਾਹਲਾਪਨ ਖਤਮ ਨਹੀਂ ਹੁੰਦਾ। ਜਿੰਨੀ ਦੇਰ ਤੱਕ ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਓਨੀ ਦੇਰ ਤੱਕ ਆਪਾਂ ਵਾਹਿਗੁਰੂ ਜੀ ਨੂੰ ਹੀ ਯਾਦ ਕਰਨਾ ਹੈ। ਇਹ ਨਹੀਂ ਕਿ ਸਾਡੇ ਕੰਮ ਧੰਦਿਆਂ ਦੀਆਂ ਟੈਨਸ਼ਨਾਂ, ਚਿੰਤਾਵਾਂ ਚੱਲਦੀਆਂ ਰਹਿਣ, ਅਸੀਂ ਵਾਰ-ਵਾਰ ਘੜੀ ਨੂੰ ਹੀ ਦੇਖਦੇ ਰਹੀਏ, ਟਾਈਮ ਨੂੰ ਹੀ ਦੇਖਦੇ ਰਹੀਏ, ਤਾਂ ਇਹ ਸਭ ਕੁਝ ਤਾਂ ਹੋਵੇਗਾ। ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਵੀ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਾਂਗੇ। ਤਾਂ ਇਹ ਕੁਝ ਵਿਚਾਰਾਂ ਸਨ ਜੋ ਮਹਾਂਪੁਰਖਾਂ ਦੇ ਮੂੰਹੋਂ ਸੁਣੀਆਂ ਨੇ, ਜੋ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ। ਤਾਂ ਫਿਰ ਆਓ ਆਪਾਂ ਵੀ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਕਰਕੇ, ਫਿਰ ਇਸ਼ਨਾਨ ਕਰਕੇ gurbani ਦਾ ਪਾਠ ਕਰਨ ਬੈਠੀਏ ਤਾਂ ਮਨ ਟਿਕਿਆ ਰਹੇਗਾ। ਫਿਰ ਆਰਾਮ ਦੇ ਨਾਲ ਆਪਾਂ gurbani ਦਾ ਪਾਠ ਕਰ ਲਵਾਂਗੇ। ਫਿਰ ਪਾਠ ਕਰਨ ਦੇ ਵਿੱਚ ਮਨ ਜੁੜੇਗਾ, gurbani ਦੇ ਬਾਣੀ ਦੇ ਇਕੱਲੇ ਇਕੱਲੇ ਸ਼ਬਦ ਦੀ ਸਮਝ ਵੀ ਆਵੇਗੀ, ਕਿਉਂਕਿ ਜਦੋਂ ਆਪਾਂ ਬੜੇ ਹੀ ਪਿਆਰ ਨਾਲ, ਸਤਿਕਾਰ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ gurbani ਦਾ ਪਾਠ ਕਰਦੇ ਹਾਂ, ਤਾਂ ਸਾਨੂੰ ਨਾਲ ਦੀ ਨਾਲ ਸਮਝ ਆਉਂਦੀ ਜਾਂਦੀ ਹੈ। ਕੋਸ਼ਿਸ਼ ਕਰਨੀ ਹੈ ਕਿ gurbani ਦੇ ਗਿਆਨ ਨੂੰ ਸਮਝੀਏ। ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਪਰ ਜੇ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ, ਕਿਸੇ ਨੂੰ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ, ਤਾਂ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।